ਸੜਕ 'ਤੇ ਜਾਣ ਦੇ ਕਾਨੂੰਨ ਹੁੰਦੇ ਤਾਂ ਬੜੇ ਸਖਤ ਹਨ, ਪਰ ਪੁਲਿਸ ਪ੍ਰਸ਼ਾਸਨ ਦੀ ਸਖਤਾਈ ਤੋਂ ਬਿਨਾਂ ਬਹੁਤ ਘੱਟ ਲੋਕ ਹੀ ਇਹਨਾਂ ਨੂੰ ਫੋਲੋ ਕਰਦੇ ਹਨ। ਵਿਦੇਸ਼ਾਂ ਵਿੱਚ ਸਖਤਾਈ ਹੋਣ ਦੇ ਬਾਵਜੂਦ ਵੀ ਲੋਕ ਕਈ ਵਾਰ ਇਹ ਰੂਲ ਫੋਲੋ ਨਹੀਂ ਕਰਦੇ, ਜਿਸ ਕਾਰਨ ਹੁਣ ਇਹ ਵੱਖਰੀ ਤਰ੍ਹਾਂ ਦਾ ਕੰਮ ਲੋਕਾਂ ਨੇ ਸ਼ੁਰੂ ਕਰ ਦਿੱਤਾ ਹੈ। ਜਿਵੇਂ ਕਿ ਆਪਾਂ ਅਕਸਰ ਹੀ ਦੇਖਿਆ ਹੋਵੇਗਾ ਕਿ ਜਦੋਂ ਕਿਤੇ ਸੜਕ 'ਤੇ ਰੈੱਡ ਲਾਈਟ ਹੁੰਦੀ ਹੈ ਤਾਂ ਤੁਰ ਕੇ ਸੜਕ ਪਾਰ ਕਰਨ ਵਾਲਿਆਂ ਲਈ ਵੱਖਰੀ ਚਿੱਟੀ ਲਾਈਨ ਬਣਾਈ ਹੁੰਦੀ ਹੈ, ਪਰ ਜ਼ਿਆਦਾਤਰ ਲੋਕ ਉਸ ਲਾਈਨ ਉੱਪਰ ਲਿਆ ਕੇ ਗੱਡੀ ਰੋਕ ਦਿੰਦੇ ਹਨ ਜਾਂ ਫਿਰ ਗੱਡੀ ਰੋਕਦੇ ਹੀ ਨਹੀਂ, ਪਾਰ ਹੀ ਕਰ ਦਿੰਦੇ ਹਨ। ਤੇ ਦੋਸਤੋ, ਹੁਣ ਕੈਨੇਡਾ ਦੇ ਵੈਨਕੂਵਰ ਸ਼ਹਿਰ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਕੈਂਪੇਨ ਚੱਲ ਰਹੀ ਹੈ, ਜਿੱਥੇ ਕਿ ਸੜਕ ਦੇ ਦੋਨਾਂ ਕਿਨਾਰਿਆਂ ਤੇ ਇੱਕ ਸਟੈਂਡ ਤੇ ਇੱਟਾਂ ਰੱਖੀਆਂ ਹੋਈਆਂ ਹਨ ਤੇ ਲਿਖਿਆ ਹੈ ਕਿ ਦੇਖੋ, ਇੱਟ ਚੁੱਕੋ ਤੇ ਰੋਡ ਕ੍ਰੋਸ ਕਰ ਜਾਵੋ। ਤੇ ਲੋਕ ਵੀ ਦੇਖੋ ਕਿਵੇਂ ਖੁਸ਼ੀ-ਖੁਸ਼ੀ ਇੱਟ ਚੁੱਕ ਕੇ ਗੱਡੀਆਂ ਵਾਲਿਆਂ ਨੂੰ ਦਿਖਾਉਂਦੇ ਹੋਏ ਰੋਡ ਪਾਰ ਕਰ ਰਹੇ ਹਨ, ਜਿਵੇਂ ਕਹਿ ਰਹੇ ਹੋਣ ਕਿ ਜੇ ਅੱਗੇ ਗੱਡੀ ਲਿਆਂਦੀ ਤਾਂ ਇੱਟ ਹੀ ਮਾਰਾਂਗੇ। ਬਾਕੀ ਦੋਸਤੋ, ਤੁਹਾਨੂੰ ਇਹ ਤਰੀਕਾ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ।